ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Bollywood ਅਦਾਕਾਰ Shreyas Talpade ਕੁਝ ਦਿਨ ਪਹਿਲਾਂ ਔਰ ਕੱਲ੍ਹ ਵੀ ਉਹਨਾਂ ਦੀ ਇੱਕ ਖਬਰ ਜਿਹੜੀ ਵਾਇਰਲ ਹੋ ਰਹੀ ਸੀ, ਉਹਨਾਂ ਦੀ ਮੌਤ ਦੀ ਖਬਰ ਜਿਹੜੀ ਵਾਇਰਲ ਹੋ ਰਹੀ ਸੀ ਕਿ Shreyas Talpade ਜਿਹੜੇ ਨੇ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਪਰ ਹੁਣ Shreyas Talpade ਨੇ ਇੰਸਟਾਗ੍ਰਾਮ ਤੇ ਖੁਦ ਆ ਕੇ ਪੁਸ਼ਟੀ ਕੀਤੀ ਹੈ ਕਿ ਮੈਂ ਬਿਲਕੁਲ ਠੀਕ ਠਾਕ ਹਾਂ, ਮੈਂ ਸਿਹਤਯਾਬ ਹਾਂ ਔਰ ਖੁਸ਼ ਹਾਂ। ਸੋ ਇੰਸਟਾਗ੍ਰਾਮ ਤੇ ਆ ਕੇ ਉਹਨਾਂ ਨੇ ਦੋ ਤਿੰਨ ਲਾਈਨਾਂ ਜਿਹੜੀਆਂ ਦੋ ਤਿੰਨ ਪੇਜਾਂ ਦੀਆਂ ਜੋ ਇੱਕ ਪੂਰਾ ਮੈਸੇਜ ਦਿੱਤਾ ਆ ਆਪਣੇ ਫੈਨਸ ਨੂੰ, ਚਾਹਣ ਵਾਲਿਆਂ ਨੂੰ ਔਰ ਜਿਹੜੇ ਉਹਨਾਂ ਲੋਕਾਂ ਨੂੰ ਵੀ ਜਵਾਬ ਦਿੱਤਾ ਜੋ ਇਹ ਜਿਹੜੀਆਂ ਝੂਠੀਆਂ ਖਬਰਾਂ ਫੈਲਾਉਂਦੇ ਨੇ। ਸੋ ਉਹਨਾਂ ਨੇ ਜੋ ਲਿਖਿਆ ਹੈ ਉਹ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। Shreyas Talpade ਨੇ ਕਿਹਾ ਕਿ ਡੀਅਰ ਆਲ, ਮੈਂ ਸਾਰਿਆਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਕਿ ਮੈਂ ਜ਼ਿੰਦਾ ਹਾਂ, ਖੁਸ਼ ਹਾਂ ਅਤੇ ਸਿਹਤਮੰਦ ਹਾਂ। ਮੈਂ ਇੱਕ ਵਾਇਰਲ ਪੋਸਟ ਤੋਂ ਜਾਣੂ ਹੋ ਗਿਆ ਜਿਸ ਵਿੱਚ ਮੇਰੀ ਮੌਤ ਦਾ ਦਾਅਵਾ ਕੀਤਾ ਗਿਆ ਹੈ। ਹਾਲਾਂਕਿ ਮੈਂ ਸਮਝਦਾ ਹਾਂ ਕਿ ਹਾਸੇ ਦੀ ਆਪਣੀ ਜਗ੍ਹਾ ਹੈ, ਜਦੋਂ ਇਸ ਦੀ ਦੁਰਵਰਤੋਂ ਕੀਤੀ ਜਾਂਦੀ ਹੈ ਇਸ ਦਾ ਅਸਲ ਨੁਕਸਾਨ ਪਹੁੰਚ ਸਕਦਾ ਹੈ। ਜੋ ਕਿਸੇ ਨੇ ਮਜ਼ਾਕ ਵਜੋਂ ਸ਼ੁਰੂ ਕੀਤਾ ਹੋ ਸਕਦਾ ਹੈ, ਉਹ ਹੁਣ ਬੇਲੋੜੀ ਚਿੰਤਾ ਪੈਦਾ ਕਰ ਰਿਹਾ ਹੈ ਅਤੇ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਰਿਹਾ ਜੋ ਮੇਰੀ, ਖਾਸ ਕਰਕੇ ਮੇਰੇ ਪਰਿਵਾਰ ਦੀ ਪਰਵਾਹ ਕਰਦੇ ਨੇ। ਮੇਰੀ ਛੋਟੀ ਧੀ ਹੈ ਜੋ ਹਰ ਰੋਜ਼ ਸਕੂਲ ਜਾਂਦੀ ਹੈ, ਪਹਿਲਾਂ ਹੀ ਮੇਰੀ ਤੰਦਰੁਸਤੀ ਬਾਰੇ ਬਹੁਤ ਚਿੰਤਤ ਹੈ, ਲਗਾਤਾਰ ਸਵਾਲ ਪੁੱਛਦੀ ਹੈ ਅਤੇ ਭਰੋਸਾ ਮੰਗਦੀ ਹੈ। ਇਹ ਝੂਠੀ ਖਬਰ ਸਿਰਫ ਉਸਦੇ ਡਰ ਨੂੰ ਡੂੰਘਾ ਕਰਦੀ ਹੈ, ਉਸਨੂੰ ਅਤੇ ਉਸਦੇ ਸਾਥੀਆਂ ਅਤੇ ਅਧਿਆਪਕਾਂ ਤੋਂ ਹੋਰ ਸਵਾਲਾਂ ਦਾ ਸਾਹਮਣਾ ਕਰਨ ਲਈ ਮਜਬੂਰ ਕਰਦੀ ਹੈ, ਉਹਨਾਂ ਭਾਵਨਾਵਾਂ ਨੂੰ ਭੜਕਾਉਂਦੀ ਹੈ ਜਿਨ੍ਹਾਂ ਨੂੰ ਅਸੀਂ ਇੱਕ ਪਰਿਵਾਰ ਵਜੋਂ ਪ੍ਰਬੰਧਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਸਮੇਂ ਦੌਰਾਨ ਮੈਨੂੰ ਚੈੱਕ ਇਨ ਕੀਤਾ ਹੈ। ਤੁਹਾਡੀ ਚਿੰਤਾ ਅਤੇ ਪਿਆਰ ਮੇਰੇ ਲਈ ਦੁਨੀਆ ਦਾ ਅਰਥ ਹੈ। ਟਰੋਲਾਂ ਨੂੰ ਮੇਰੀ ਇੱਕ ਬੇਨਤੀ ਹੈ, ਕਿਰਪਾ ਕਰਕੇ ਰੁਕੋ, ਦੂਜਿਆਂ ਦੀ ਕੀਮਤ 'ਤੇ ਮਜ਼ਾਕ ਨਾ ਕਰੋ ਅਤੇ ਕਿਸੇ ਹੋਰ ਨਾਲ ਅਜਿਹਾ ਨਾ ਕਰੋ। ਮੈਂ ਨਹੀਂ ਚਾਹਾਂਗਾ ਕਿ ਤੁਹਾਡੇ ਨਾਲ ਅਜਿਹਾ ਕੁਝ ਵਾਪਰੇ, ਇਸ ਲਈ ਕਿਰਪਾ ਕਰਕੇ ਸੰਵੇਦਨਸ਼ੀਲ ਰਹੋ। ਰੁਝੇਵਿਆਂ ਅਤੇ ਪਸੰਦਾਂ ਦਾ ਪਿੱਛਾ ਕਰਨਾ ਕਦੇ ਵੀ ਦੂਜਿਆਂ ਦੀਆਂ ਭਾਵਨਾਵਾਂ ਦੀ ਕੀਮਤ 'ਤੇ ਨਹੀਂ ਆਉਣਾ ਚਾਹੀਦਾ। ਹਮੇਸ਼ਾ ਪਿਆਰ, Shreyas Talpade. ਔਰ ਇਸ ਦੇ ਨਾਲ ਹੀ ਕਪਿਲ ਸ਼ਰਮਾ ਨੇ ਵੀ ਉਹਨਾਂ ਦੀ ਪੋਸਟ ਤੇ ਕਮੈਂਟ ਕੀਤਾ। ਉਹਨਾਂ ਨੇ ਇਹ ਕਿਹਾ ਹੈ ਕਿ ਕੁਝ ਲਾਈਕ ਅਤੇ ਸ਼ੇਅਰ ਵਾਸਤੇ ਲੋਕ ਅਜਿਹੀਆਂ ਹਰਕਤਾਂ ਕਰਦੇ ਨੇ ਤੇ ਉਹਨਾਂ ਨੂੰ ਬਾਜ਼ ਆਉਣਾ ਚਾਹੀਦਾ ਹੈ। ਸੋ Shreyas Talpade ਜਿਨ੍ਹਾਂ ਦੀ ਮੌਤ ਦੀ ਖਬਰ ਕੱਲ੍ਹ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ, ਤਾਂ ਉਹਨਾਂ ਨੇ ਖੁਦ ਇੰਸਟਾਗ੍ਰਾਮ ਅਕਾਊਂਟ ਤੇ ਆ ਕੇ ਇਹ ਪੁਸ਼ਟੀ ਕੀਤੀ ਹੈ ਕਿ ਮੈਂ ਬਿਲਕੁਲ ਠੀਕ ਠਾਕ ਹਾਂ, ਖੁਸ਼ ਹਾਂ। ਸੋ ਅਜਿਹੀਆਂ ਖਬਰਾਂ ਤੋਂ ਗੁਰਹੇਜ਼ ਕਰਨਾ ਚਾਹੀਦਾ। ਅਜਿਹੀਆਂ ਜਿਹੜੀਆਂ ਖਬਰਾਂ ਹੁੰਦੀਆਂ ਨੇ, ਕਿਸੇ ਦੀ ਵੀ ਮੌਤ ਦੀ ਝੂਠੀ ਖਬਰ ਨਹੀਂ ਫੈਲਾਉਣੀ ਚਾਹੀਦੀ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।